ਤੁਸੀਂ ਸਾਡੀ ਸਕੂਟਰੀ 'ਚ ਗੱਡੀ ਮਾਰੀ।
ਮੈਂ ਤੁਹਾਡੇ ਵਰਗੀਆਂ ਕੁੜੀਆਂ ਨੂੰ ਚੰਗੀ ਤਰ੍ਹਾਂ ਜਾਣਦਾ।
ਮੈਨੂੰ 50 ਲੱਖ ਰੁਪਏ ਚਾਹੀਦਾ।
ਕੋਈ ਵੀਡੀਓ ਅਪਲੋਡ ਨਾ ਕਰਨਾ।
ਆ ਬਣੀ ਨਾ ਗੱਲ।
ਤਾਂ ਮੈਨੂੰ ਵੀਡੀਓ ਵਾਇਰਲ ਕਰਨ 'ਚ ਟਾਈਮ ਨਹੀਂ ਲੱਗਣਾ।
ਮੈਂ ਇਹਨਾਂ ਬਲੈਕਮੇਲਰਾਂ ਨੂੰ ਗ੍ਰਿਫਤਾਰ ਕਰਕੇ ਤੁਹਾਨੂੰ ਰਿਪੋਰਟ ਕਰਾਂਗਾ।
ਹੁਣ ਆਪਾਂ ਜਾਵਾਂਗੇ।
ਜਿਵੇਂ ਅੱਜ ਤੁਹਾਡੇ ਸਾਹਮਣੇ ਮੈਂ ਬੇਵੱਸ ਹੋ ਕੇ ਤੁਹਾਨੂੰ 50 ਲੱਖ ਰੁਪਏ ਦੇ ਲਈ ਮਜਬੂਰ ਹੋ ਗਿਆ।
ਇਨਸਾਨੀਅਤ ਦਾ ਕੋਈ ਟਾਈਮ ਨਹੀਂ ਰਿਹਾ।
ਜਿਹੜੇ ਬੱਚੇ ਜ਼ਿੰਦਗੀ 'ਚ ਅੱਗੇ ਵਧਣ ਦਾ ਜਜ਼ਬਾ ਰੱਖਦੇ ਨੇ, ਉਹਨਾਂ ਦੀ ਕੋਈ ਨਾ ਕੋਈ ਮਦਦ ਕਰਨ ਵਾਲਾ ਕਿਸੇ ਨਾ ਕਿਸੇ ਰੂਪ 'ਚ ਜ਼ਰੂਰ ਆ ਜਾਂਦਾ ਹੈ। ਘਰ ਤੱਕ ਛੱਡਣ ਗਿਆ ਤਾਂ ਉਹਨਾਂ ਨੇ ਲੁੱਕ ਛੁਪ ਕੇ ਇੱਕ ਵੀਡੀਓ ਬਣਾਈ।
ਜੀ ਟੱਲੇਵਾਲ ਸ਼ਹਿਰ ਦੇ ਬਹੁਤ ਮਸ਼ਹੂਰ ਬਿਜ਼ਨਸਮੈਨ ਨੇ, ਉਹਨੇ ਹੁਣੇ ਮੈਨੂੰ ਫੋਨ ਕੀਤਾ। ਤੁਹਾਡੇ ਇਲਾਕੇ ਟੱਲੇਵਾਲ ਸਾਈਡ ਕਾਫੀ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਤੋਂ ਕਿਸੇ ਨੇ 50 ਲੱਖ ਦੀ ਫਿਰੌਤੀ ਮੰਗੀ ਹੈ।